50 50, 60 60, 65 ਹਜ਼ਾਰ ਤੇ ਵੋਟਾਂ ਤੇ ਹਾਰ ਰਿਹਾ ਸੀ। ਚੋਣ ਕਮਿਸ਼ਨਰ ਅਫਸਰ ਵੱਡਾ ਸਭ ਤੋਂ ਪਾਕਿ ਦੇ ਵਿੱਚ ਜਾ ਕੇ ਪਤਾ ਕੀ ਕਹਿੰਦਾ? ਕਹਿੰਦਾ ਮੈਂ ਜੋ ਇਲੈਕਸ਼ਨ ਜਿਤਾਇਆ, ਮੇਰੀ ਵਜ੍ਹਾ ਨਾਲ ਜਿੱਤੀ।
ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿਨ੍ਹਾਂ ਦੀ ਡਿਊਟੀ ਸਟੇਜ ਦੇ ਘੇਰੇ
ਵੇਖ ਕੇ ਲੋਕ ਡਰ ਜਾਣਗੇ, ਇਹ ਹਰਗਜ਼ ਨਹੀਂ ਹੋਣਾ, ਕਿਉਂਕਿ ਆ ਸਾਡੀ ਜਦੋਂ ਕਣਕ ਸੁਨਹਿਰੀ ਹੋਣੀ ਆ, ਅਸੀਂ ਬੰਦੀਆਂ ਦੇ ਵਰਕਰ ਆ, ਉਹ ਮਤਲਬ ਕਿ ਕਦੀ ਐ ਨੂੰ ਟਾਹਣੀ ਬੰਨ੍ਹ ਕੇ ਚੱਲ ਜਾਣ, ਕਦੀ ਐ ਨੂੰ ਚੱਲ ਜਾਣ, ਤੇ ਉਲਟਾ ਸਾਡੇ ਉੱਤੇ ਅੱਜ ਕਈ ਦਿਨਾਂ ਤੋਂ ਜਿਹੜਾ ਅਤਿਆਚਾਰ, ਸਾਰਿਆਂ ਨੂੰ ਬੈਨੀਫਿਟ ਹੋਊਗਾ। ਅਸਲ ਦੇ ਵਿੱਚ ਭਰਾਓ, ਇਹ ਸਾਡੇ ਕੋਲ ਇਦੋਂ ਗਾਂਹ ਕੋਈ ਤਾਕਤ ਬਹੁਤੀ ਵੱਡੀ ਨਹੀਂ ਹੈਗੀ ਕਿ ਅਸੀਂ ਆਪਣੇ ਵਾਲੀ ਗੱਲ ਲੋਕਾਂ ਨੂੰ ਦਾ ਜੀ। ਸੋ ਇਸ ਕਰਕੇ ਜਿਹੜਾ MSP ਆ
ਵੀ ਲੋਕਾਂ ਨੂੰ ਇਹ ਦਿਖਾਉਣ, ਬਾਹਰ ਦੁਨੀਆ ਨੂੰ ਇਹ ਦਿਖਾਉਣ, ਲਓ ਜੀ ਤਾਂ ਬੈਰੀਕੇਡ ਚੱਕਦੇ, ਆਪਾਂ ਗਾਹਾਂ ਵਧ ਗਏ ਪਿੱਛੋਂ। ਕਿਸੇ ਨੇ ਵੀ ਗਾਂਹ ਨਹੀਂ ਵਧਣਾ, ਉਹਨਾਂ ਨੇ ਮੂਹਰੋਂ ਚੱਕਦੇ ਆ। ਸਿਰਫ ਇੱਕ ਕਲੀਅਰ ਨਹੀਂ ਗੱਲ ਤੇ ਚਰਚਾ ਕੀਤੀ ਆ।
ਇਹ ਰਿਕਾਰਡ ਕਰਨੀ ਹੈ ਜੀ ਮੀਟਿੰਗ?
ਕੋਈ ਨੂੰ ਕਰ ਲੈ ਚਰਚਾ ਕਰਕੇ ਆਪਣਾ ਆਗੂ ਆ ਜਿਹੜੇ ਉਹ ਬਿਲਕੁਲ ਐ ਬਾਹਾਂ ਕਰਕੇ ਅੱਗੇ ਵਧੇ ਸੀ, ਤਾਂ ਉਹਨਾਂ ਦੇ ਉੱਤੇ
ਉਹ ਤਾਂ ਆਏ ਆ ਗੱਲ ਜੀਵਨ ਬਾਈ, ਤੈਨੂੰ ਮੈਂ ਦੱਸਦਾ।
ਆ ਗਿਆ ਮੈਂ ਫੇਰ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ।
ਚੱਲ ਕੋਈ ਨਾ, ਜਾਇਆ ਤੂੰ, ਜਾਇਆ ਮੈਂ ਉਹ ਕਰਦਾ ਚੰਗਾ।
ਉਹਨੇ ਇੰਨਾ ਭੈਣ ਚੋਦ ਨੇ ਗੋਲਾ ਪੂਰਾ ਸਾਲਾ।
ਜਨਰਲ ਸਕੱਤਰ ਹੋਵੇ ਚਾਹੇ ਮੀਤ ਪ੍ਰਧਾਨ ਜਾਂ ਕੋਈ ਵੀ ਆ।
तो पीसफुल ही हमने ऐलान किया था, लेकिन सरकार ने एकदम ऐसे बिहेव कर दिया जैसे कि हम किसी और स्टेट के, मतलब किसी दुश्मन देश के लोग होते हैं। हम खेती को अच्छे, गवर्नमेंट बोल रही है विभिन्नता, हम बोल रहे हैं आप एमएसपी दो, विभिन्नता खुद ब खुद इससे आ जाएगी। हम जब भी इन्होंने बुलाया, हमें बहुत बार पता भी था कि हमें कुछ देने वाले नहीं है, सिर्फ हमें ऐसे लोगों की नज़रों में गिराने के लिए बातचीत के लिए बुलाया जा रहा है, तब भी हम बातचीत में गए हैं और अपनी बात अच्छे से बहुत सब्र के साथ हमने रखी है। हमारा ये सोच भी है कि आपके दमन को हम सब्र के साथ सहेंगे और हमने सहा है। कल निर्दोष लोगों के ऊपर गोलियां चलाई गई हैं।
पंजाब से आया, फिरोजपुर से आया, 3 किलोमीटर पाकिस्तान का बॉर्डर है हमारा, ठीक है। उधर भी बार्डर है ਸਾਡੇ, ਇੱਧਰ ਦਿੱਲੀ ਜਾ ਰਹੇ ਹਾਂ, ਇੱਧਰ ਵੀ ਬਾਰਡਰ ਕੀਤਾ ਆ। ਸਾਡਾ ਰਸਤਾ ਇਹਨਾਂ ਕੱਟਿਆ, ਅਸੀਂ ਨਹੀਂ ਕੱਟਿਆ। ਸਾਨੂੰ ਵੱਖ ਅੱਜ ਸੈਂਟਰ ਗਵਰਨਮੈਂਟ ਸਰਕਾਰ ਕਰ ਰਹੀ ਆ। ਸਾਡਾ ਰਸਤਾ ਸਾਨੂੰ ਪੰਜਾਬ ਵਾਲਿਆਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਸਾਡੀਆਂ ਮੰਗਾਂ ਜਾਂ ਤਾਂ ਸੈਂਟਰ ਸਰਕਾਰ ਮੰਨ ਲਵੇ ਤੇ ਅਸੀਂ ਸ਼ਾਂਤੀਮਈ ਬੈਠੇ ਸਾਂ ਕੱਲ੍ਹ, ਮੰਗਾਂ ਨਹੀਂ ਮੰਨੇ ਜਾ ਰਹੀ ਤੇ ਅਸੀਂ ਜੋ ਜੇ ਸਾਨੂੰ ਸ਼ਹੀਦੀ ਦੇਣੀ ਪਈ ਤਾਂ ਅਸੀਂ ਦੇਣ ਨੂੰ ਤਿਆਰ ਹਾਂ। ਡਰ ਨਹੀਂ, ਸਾਡੇ ਬਾਰਡਰ ਤੇ ਰਹਿੰਦੇ ਹਾਂ।
ये है कि ये सरकार पर हमें इतनी उम्मीद नहीं थी जो हो गया, क्योंकि एक मुंह है, एक मुंह से वही कभी हमारे जो प्रधानमंत्री है नरेंद्र मोदी, कभी तो हमको अन्नदाता बोलते हैं, ते आज वक्त आया ते उसी अन्नदाताओं पर गोली की जो बौछारें हो रही है।